ਪੰਜਾਬ ਫਲੱਡ ਰਿਲੀਫ ਲਈ ਜਿਹੜਾ ਗਰਾਊਂਡ ਵਰਕ ਕੀਤਾ ਗਿਆ ਹੈ, ਉਸ ਦੀ ਅਪਡੇਟ ਅਸੀਂ ਤੁਹਾਨੂੰ ਰੈਗੂਲਰ ਬੇਸਿਸ ਤੇ ਦੇ ਰਹੇ ਹਾਂ। ਕਿੰਨੇ ਕੁ ਪੈਸੇ ਖਰਚੇ ਗਏ ਆ, ਕਿਹਨਾਂ ਕਿਹਨਾਂ ਦੀ ਮਦਦ ਕੀਤੀ ਆ, ਕਿਹੜੇ ਪਿੰਡਾਂ 'ਚ ਕੀਤੀ ਆ।
ਹਾਂਜੀ, ਪਹਿਲਾਂ ਜਿਹੜੇ ਗਰੀਬ ਤਬਕਾ ਵਾ ਉਹ ਉਹ ਕਿੰਨੇ ਕਿੰਨੇ ਸਾਲ ਪ੍ਰਿਪੇਅਰ ਕਰਦੇ ਆ ਸਾਡੀ ਬੱਚੀ ਦਾ ਵਿਆਹ ਹੋਣਾ, ਅਤੇ ਉਹ ਚਾਰ ਬੱਚਿਆਂ ਦੇ ਵਿਆਹ ਆਪਾਂ ਹੁਣ ਕਰਵਾਏ ਨੇ, ਕਿਉਂਕਿ ਉਹਨਾਂ ਕੋਲ ਬਿਲਕੁਲ ਕੁਛ ਵੀ ਨਹੀਂ ਬਚਿਆ ਹੈਗਾ। ਜਿਹੜਾ ਉਹਨਾਂ ਨੇ ਸੇਵਿੰਗ ਕੀਤੀ ਸੀ ਉਹ ਸਾਰੀ ਖਰਾਬ ਹੋ ਗਈ।
ਉਹ ਕੁਝ ਵੀਡੀਓ ਬਣਾ ਕੇ ਲਿਆਇਆ, ਕੁਝ ਮੱਝਾਂ ਖਰੀਦੀਆਂ ਗਈਆਂ, ਉਹਨੇ ਮੱਝਾਂ ਦੀਆਂ ਫੋਟੋਆਂ ਪਾਈਆਂ ਨੇ। ਉਹ ਕਿੰਨੀਆਂ ਮੱਝਾਂ ਖਰੀਦੀਆਂ?
I think ਦਸ ਬਾਰਾਂ ਤਾਂ ਇੱਕ ਇਲਾਕੇ 'ਚ ਦਿੱਤੀਆਂ ਗਈਆਂ ਹੁਣ ਕੀ ਇਹ ਜਿਸ ਤੋਂ ਜਦੋਂ ਤੁਹਾਡੀ ਟੀਮ ਗਈ ਸੀ ਨਾਲ ਉਸ ਦਿਨ, ਅਤੇ ਉਸ ਦਿਨ ਦਸ ਬਾਰਾਂ ਦਿੱਤੀਆਂ ਦਿੱਤੀਆਂ ਗਈਆਂ ਸੀ।
ਹੂੰ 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 ਹੂੰ
ਉਹ ਵੀ ਉਹ I think ਉਹ ਨੇ ਕੁਆਲਿਟੀ ਮੱਝਾਂ ਲੱਭ ਕੇ ਦਿੰਦੇ।
ਤੇ ਘਰ ਕਿੰਨੇ ਬਣ ਰਹੇ ਆ?
ਚੌਦਾਂ ਕੰਸਟਰਕਸ਼ਨ ਪ੍ਰੋਜੈਕਟ ਚੱਲ ਰਹੇ ਨੇ।
ਅੱਛਾ ਜੀ।
ਜਦੋਂ ਆਪਾਂ ਲਾਸਟ ਟਾਈਮ I think ਗੱਲ ਕੀਤੀ ਸੀ ਉਦੋਂ ਚਾਰ ਪੰਜ ਸ਼ੁਰੂ ਹੋਏ ਸੀਗੇ। ਤਿੰਨ ਘਰ ਇਹਦੇ 'ਚ ਸ਼ੁਰੂ ਹੋਣ ਲੱਗੇ ਆ ਜਿਹੜੇ ਕੱਲ੍ਹ ਮੰਡੇ ਸ਼ੁਰੂ ਹੋ ਜਾਣੇ ਆ।
ਹੂੰ ਹੂੰ
ਕਈਆਂ ਦੇ ਲੈਂਟਰ ਵੀ ਪੈ ਗਏ ਨੇ। ਅਤੇ ਇਵੇਂ ਹੁਣ ਕਪੂਰਥਲੇ ਆ, ਹੁਣ ਘਰ ਸ਼ੁਰੂ ਹੋਣੇ ਆ ਸੋਮਵਾਰ ਨੂੰ। ਉੱਥੇ ਤਕਰੀਬਨ ਸੱਤ ਲੱਖ ਰੁਪਈਆ ਖਰਚਾ ਆਉਣਾ, ਕਿਉਂਕਿ ਉੱਥੇ ਰੇਤਾ ਇੰਨਾ ਆ ਗਿਆ ਸੀ ਪਹਿਲਾਂ, ਹੁਣ ਰੇਤਾ ਤਿੰਨ ਤਿੰਨ ਫੁੱਟ ਚੜ੍ਹਿਆ ਹੋਇਆ। ਅਤੇ ਇੱਥੇ ਇਹ ਵੀ ਦੱਸਦੀ ਜਿੰਨਾ ਪੈਸਾ ਆਪਾਂ ਇਹ ਜਿਹੜਾ ਸਮਾਨ ਬਾਏ ਕਰ ਰਹੇ ਹਾਂ, ਇਹ ਸਾਰਾ ਲੋਕਲੀ ਬਾਏ ਕਰ ਰਹੇ ਹਾਂ। ਸੋ ਪੰਜਾਬ ਦੀ ਇਕੋਨਮੀ ਵਾਸਤੇ ਇਹ ਪੈਸੇ ਸਾਰੇ ਇਨਵੈਸਟ ਹੋ ਰਹੇ ਨੇ।
ਕੋਈ ਵੀ ਅੰਮ੍ਰਿਤਸਰ ਦਾ ਗੋਨਿਆਣੇ ਦਾ ਰਹਿੰਦਾ, ਗੁਰਦਾਸਪੁਰ ਦਾ ਪੱਖੋ ਕੀ ਟਾਹਲੀ ਸਾਹਿਬ ਵਾਲਾ ਰਹਿੰਦਾ, ਉਹ ਆਪਣੇ ਪਿੰਡ ਫੋਨ ਕਰਕੇ ਐਟ ਰੈਂਡਮ ਪਤਾ ਕਰ ਸਕਦੇ ਆ ਵੀ ਇੱਥੇ ਜਿਹੜੀ ਸਿੱਖੀ ਅਵੇਅਰਨੈਸ ਵਾਲੇ ਬਣਾ ਰਹੇ ਨੇ ਘਰ, ਪਰ ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਵੀ ਅਸੀਂ ਪਾ ਦੇਣੀਆਂ ਨੇ। ਸਿੱਖੀ ਅਵੇਅਰਨੈਸ ਫਾਊਂਡੇਸ਼ਨ ਇੰਟਰਨੈਸ਼ਨਲ ਦੇ Shamandeep Singh ਸ਼ਾਮਲ ਹੋ ਰਹੇ ਹਨ। ਪੰਜਾਬ ਫਲੱਡ ਰਿਲੀਫ ਲਈ ਜਿਹੜਾ ਗਰਾਊਂਡ ਵਰਕ ਕੀਤਾ ਗਿਆ ਹੈ, ਉਸ ਦੀ ਅਪਡੇਟ ਅਸੀਂ ਤੁਹਾਨੂੰ ਰੈਗੂਲਰ ਬੇਸਿਸ ਤੇ ਦੇ ਰਹੇ ਹਾਂ। ਸੋ Shamandeep Singh ਜੀ ਆਪ ਵੀ ਉੱਥੇ ਜਾਂਦੇ ਨੇ, ਫਿਰ ਉੱਥੋਂ ਵਾਪਸ ਆ ਜਾਂਦੇ ਨੇ। ਕਿੱਥੇ ਕਿੱਥੇ ਕੰਮ ਚੱਲ ਰਿਹਾ ਹੈ, ਕੀ ਕੁਛ ਇਹਨਾਂ ਦੀਆਂ ਪ੍ਰਾਪਤੀਆਂ ਨੇ, ਕਿੰਨੇ ਪੈਸੇ ਕਿੱਥੇ ਖਰਚ ਕੀਤੇ ਗਏ ਨੇ, ਉਸ ਦੀ ਬਾਕਾਇਦਾ ਤੌਰ 'ਤੇ ਇੱਕ ਸ਼ੀਟ ਤਿਆਰ ਕਰਕੇ ਲੈ ਕੇ ਆਉਂਦੇ ਨੇ ਅਤੇ ਕੁਛ ਇੱਥੇ ਸਾਡੇ ਸਟੇਸ਼ਨ 'ਤੇ ਸਬਮਿਟ ਕਰਦੇ ਹਨ, ਬਾਕੀ ਇਹ ਆਪਣੇ ਵੈਬਸਾਈਟ 'ਤੇ ਪਾਉਂਦੇ ਨੇ ਅਤੇ ਸਾਨੂੰ ਵੀ ਇੱਥੇ ਮੈਨੂੰ ਮੌਕਾ ਮਿਲਦਾ ਕਿ ਮੈਂ ਦੇਖ ਸਕਦਾ ਉਹ ਸ਼ੀਟ ਕਿ ਕਿੰਨਾ ਕੰਮ ਉੱਥੇ ਕੀਤਾ ਗਿਆ ਅਤੇ ਕਿੰਨਾ ਹੋਣ ਵਾਲਾ ਹੈ। Shamandeep Singh ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਿਸਾਬ ਕਿਤਾਬ ਦਿਓ, ਪੈਸੇ ਕਿੱਥੇ ਕਿੱਥੇ ਖਰਚੇ ਗਏ ਆ, ਕਿੰਨੇ ਕੁ ਪੈਸੇ ਖਰਚੇ ਗਏ ਆ, ਕਿਹਨਾਂ ਕਿਹਨਾਂ ਦੀ ਮਦਦ ਕੀਤੀ ਆ, ਕਿਹੜੇ ਪਿੰਡਾਂ 'ਚ ਕੀਤੀ ਆ।
ਹਾਂਜੀ, ਪਹਿਲਾਂ ਬਿਲਕੁਲ ਜੀ ਬਿਲਕੁਲ। ਸੋ ਆਪਾਂ ਮਕਸਦ ਵੀ ਇਹੀ ਹੈ ਵੀ ਆਪਾਂ ਸੰਗਤ ਨੂੰ ਨਾਲ ਦੀ ਨਾਲ ਦੱਸੀ ਜਾਈਏ ਵੀ ਕਿੱਥੇ ਕਿੱਥੇ ਕੀ ਕੀ ਹੋ ਰਿਹਾ ਵਾ।
ਹੂੰ ਹੂੰ
ਹੁਣ ਆਪਾਂ ਗੱਲ ਕਰੀਏ ਜਿਹੜੇ ਪਹਿਲਾਂ ਜਿਹੜੇ ਸਕੂਲ ਦੇ ਬੱਚਿਆਂ ਦੀ ਆਪਾਂ ਗੱਲ ਕੀਤੀ ਸੀ ਪਿਛਲੀ ਵਾਰ ਰੇਡੀਓ 'ਤੇ, ਵੀ ਉਹਨਾਂ ਨੂੰ ਆਪਾਂ ਕਿੱਟਾਂ ਪ੍ਰਿਪੇਅਰ ਕਰ ਰਹੇ ਸੀਗੇ ਦੇਣ ਵਾਸਤੇ, ਕਿਉਂਕਿ ਪਾਣੀ ਇੰਨਾ ਆ ਗਿਆ ਸੀ ਉਹਨਾਂ ਕੋਲ ਸਮਾਂ ਨਹੀਂ ਸੀ ਕੁਛ ਬਚ ਸਕੇ। ਅਤੇ ਉਹਨਾਂ ਬੱਚਿਆਂ ਵਾਸਤੇ ਬਸਤੇ, ਸਟੇਸ਼ਨਰੀ, ਹੋਰ ਜਿਹੜਾ ਸਮਾਨ ਹੁੰਦਾ ਵਾ ਸਕੂਲ ਵਾਸਤੇ, ਤਾਂ ਜੋ ਵਿਘਨ ਨਾ ਪਵੇ ਬੱਚਿਆਂ ਨੂੰ, ਅਤੇ ਉਹ ਪ੍ਰੋਵਾਈਡ ਕੀਤਾ ਗਿਆ। ਤਕਰੀਬਨ ਲਗਭਗ ਪੰਤਾਲੀ ਲੱਖ ਰੁਪਈਏ ਦਾ ਖਰਚਾ ਇਹ 'ਤੇ ਆਪਣਾ ਹੋਇਆ ਵਾ।
ਅਤੇ ਸਿਰਫ ਅਤੇ ਇਹਦੇ 'ਚ ਤੇਈ ਪਿੰਡਾਂ ਵਿੱਚ ਇਹ ਵੰਡਿਆ ਗਿਆ ਸਮਾਨ।
ਹੂੰ
ਉਹ ਲਿਸਟ ਤੁਹਾਡੇ ਕੋਲ ਆ, ਤੁਸੀਂ ਜੇ ਇੱਕ ਦੋ ਪਿੰਡ ਨਾਲ ਨਾਂ ਵੀ ਲੈ ਦੇਵੋ, ਸੰਗਤ ਨੂੰ ਲੱਗ ਜਾਵੇ ਪਤਾ ਵੀ ਹਾਂ ਵਾਕਈ ਨਾ। ਅਤੇ
ਹੂੰ ਮੇਰਾ ਖਿਆਲ ਹੈ ਵੀ ਸਭ ਤੋਂ ਵੱਧ ਜਿਹੜੀਆਂ ਕਿਟਸ ਨੇ ਉਹ ਤੁਸੀਂ ਦੋ ਸੌ ਪਝੱਤਰ ਵੰਡੀਆਂ ਨੇ ਫਿਰੋਜ਼ਪੁਰ ਦੇ ਜ਼ਿਲ੍ਹਾ ਜ਼ਿਲ੍ਹਾ ਫਿਰੋਜ਼ਪੁਰ ਤੇ ਪਿੰਡ ਹੈ ਬੰਡਾਲਾ, ਬਸਤੀ ਕਿਸ਼ਨ ਸਿੰਘ ਵਾਲਾ 'ਚ ਵੀ ਤੁਸੀਂ ਦਿੱਤੀਆਂ ਇੱਕ ਸੌ ਪਝੱਤਰ।
ਹਾਂਜੀ
ਸੋ ਇਸ ਤਰ੍ਹਾਂ ਪੂਰੀ ਇੱਕ ਲਿਸਟ ਹੈ ਜਿਸ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਕਈ ਪਿੰਡ ਨੇ, ਜਿਵੇਂ ਖੋਖਰ ਰਾਜਪੂਤਾਂ ਅਤੇ ਹਰਦਾਨ, ਉਮਰਪੁਰ ਕਲਾਂ, ਇੱਥੇ ਇਹਨਾਂ ਨੇ ਕਿਸੇ ਨੂੰ ਇੱਕ ਸੌ ਪੈਂਤੀ ਕਿੱਟਾਂ, ਇੱਕ ਸੌ ਪੱਚੀ ਕਿੱਟਾਂ। ਇੱਕ ਕਿੱਟ 'ਚ ਹੁੰਦਾ ਕੀ ਹੈ ਇਹ? ਪੰਤਾਲੀ ਲੱਖ ਤਾਂ ਕਾਫੀ ਖਰਚਾ।
ਹਾਂਜੀ, ਇਹਦੇ 'ਚ ਉਹ ਵੇਖੋ ਮਹਿੰਗਾਈ ਇੱਥੇ ਵੀ ਬਹੁਤ ਹੋ ਗਈ ਆ ਅਤੇ ਉੱਥੇ ਵੀ ਬਹੁਤ ਮਹਿੰਗਾਈ ਹੋ ਗਈ।
ਹੂੰ
ਲਗਭਗ ਅੱਠ ਸੌ ਨੌ ਸੌ ਰੁਪਏ ਦੀ ਆ ਇੱਕ ਬੱਚੇ ਦਾ ਕਿੱਟ ਬਣਦੀ ਆ।
ਅੱਛਾ
ਉਹਦੇ ਵਿੱਚ ਕਸਟਮ ਬੈਗ ਬਣਵਾਏ ਨੇ ਆਪਾਂ ਤਾਂ ਜੋ ਵਧੀਆ ਕੁਆਲਿਟੀ, ਵਧੀਆ ਜ਼ਿਪਰਸ ਲਾ ਕੇ, ਅਤੇ ਉਹਦੇ ਵਿੱਚ ਕਿਤਾਬਾਂ ਕਾਪੀਆਂ ਹੁੰਦੀਆਂ ਬੱਚਿਆਂ ਨੂੰ, ਜਮੈਟਰੀ ਹੁੰਦੀ ਆ, ਪਾਣੀ ਵਾਲੀ ਬੋਤਲ, ਉਹ ਸਾਰਾ ਬੇਸ ਹਾਂਜੀ ਸਾਰਾ ਬੇਸਿਕ ਸਮਾਨ ਇੱਕ ਕਿੱਟ ਵਿੱਚ ਪਾਇਆ ਜਾਂਦਾ ਵਾ।
ਅੱਛਾ, ਜਮੈਟਰੀ ਬਾਕਸ ਵੀ ਹੈ ਇਹਦੇ 'ਚ। ਹੂੰ ਹੂੰ
ਅਤੇ ਇਹਦੇ ਨਾਲ ਜਿੱਥੇ ਬੱਚਿਆਂ ਨੂੰ ਕੋਈ ਹੋਰ ਸਮਾਨ ਦੀ ਲੋੜ ਆ, ਸੋਕਸ ਦੀ ਲੋੜ ਆ ਜਾਂ ਯੂਨੀਫਾਰਮ ਦੀ ਲੋੜ ਆ, ਉਹ ਵੀ ਪ੍ਰੋਵਾਈਡ ਕੀਤੇ ਗਏ ਆ। ਅਤੇ ਹੁਣੇ ਮੈਨੂੰ ਦੱਸਿਆ ਟੀਮ ਨੇ ਆ ਵੀ ਪਿਛਲੇ ਚਾਰ ਪੰਜ ਦਿਨਾਂ ਵਿੱਚ ਆਪਾਂ ਚਾਰ ਪੰਜ ਧੀਆਂ ਦੇ, ਜਿਨ੍ਹਾਂ ਦਾ ਹੁਣ ਦੇਖੋ ਜਿਹੜੇ ਪਰਿਵਾਰ ਤਾਂ ਤਕੜੇ ਹੋ ਗਏ ਉੱਥੇ, ਉਹਨਾਂ ਕੋਲ ਤਾਂ ਉਹ ਮੌਕੇ 'ਤੇ ਸਮਾਨ ਲੈਂਦੇ ਆ ਜਾ ਕੇ ਨਾ, ਅਤੇ ਜਿਹੜੇ ਗਰੀਬ ਤਬਕਾ ਵਾ ਉਹ ਉਹ ਕਿੰਨੇ ਕਿੰਨੇ ਸਾਲ ਪ੍ਰਿਪੇਅਰ ਕਰਦੇ ਆ ਸਾਡੀ ਬੱਚੀ ਦਾ ਵਿਆਹ ਹੋਣਾ। ਅਤੇ ਉਹ ਜ਼ਿਆਦਾਤਰ ਇਹ ਬਾਰਡਰ ਏਰੀਆ ਸੀਗਾ, ਗਰੀਬ ਤਬਕਾ ਜ਼ਿਆਦਾ ਆ ਨਾ, ਅਤੇ ਉਹ ਚਾਰ ਬੱਚਿਆਂ ਦੇ ਵਿਆਹ ਆਪਾਂ ਹੁਣ ਕਰਵਾਏ ਨੇ, ਕਿਉਂਕਿ ਉਹਨਾਂ ਕੋਲ ਬਿਲਕੁਲ ਕੁਛ ਵੀ ਨਹੀਂ ਬਚਿਆ ਹੈਗਾ। ਜਿਹੜਾ ਉਹਨਾਂ ਨੇ ਸੇਵਿੰਗ ਕੀਤੀ ਸੀ ਉਹ ਸਾਰੀ ਖਰਾਬ ਹੋ ਗਈ। ਸੋ ਕਈ ਇਹ ਇਹ ਤੇ ਇਹੋ ਜਿਹੇ ਬਹੁਤ ਇਹੋ ਜਿਹੇ ਕੇਸ ਨੇ ਜਿਹੜੇ ਆਪਾਂ ਇਹ ਔਨ ਏਅਰ ਗੱਲ ਭੁੱਲ ਜਾਂ ਚੇਤਾ ਭੁੱਲ ਜਾਂਦਾ ਗੱਲ ਕਰਨ ਦਾ ਨਾ, ਸੋ ਉਹ ਵੀ ਚੱਲ ਰਿਹਾ ਵਾ।
ਕਿੱਥੇ ਕਰਾਇਆ ਜੀ ਵਿਆਹ ਇਹ?
ਇਹ ਮੈਨੂੰ ਹੁਣ off top of my head ਯਾਦ ਨਹੀਂ ਹੈਗਾ।
ਫਿਰੋਜ਼ਪੁਰ 'ਚ ਆ?
ਹਾਂਜੀ, ਫਿਰੋਜ਼ਪੁਰ 'ਚ ਚਾਰ ਚਾਰੇ ਫਿਰੋਜ਼ਪੁਰ ਸੀਗੇ ਇਹ।
ਫਿਰੋਜ਼ਪੁਰ 'ਚ। ਅੱਛਾ ਜੀ। ਅਤੇ ਕਿੰਨਾ ਖਰਚਾ ਆ ਜਾਂਦਾ ਇੱਕ ਵਿਆਹ 'ਤੇ?
ਅਤੇ ਹੁਣ ਉਹ ਡਿਪੈਂਡ ਕਰਦਾ ਜੀ, ਉਹਦੇ 'ਚ ਆਪਾਂ ਮੰਨ ਲਓ ਗਰੋਸਰੀ ਲੈ ਦਿੰਦੇ ਹਾਂ, ਵੀਹ ਪੱਚੀ ਲੱਖ ਹਜ਼ਾਰ ਰੁਪਈਆ ਖਰਚਾ ਆਉਂਦਾ ਵਾ।
ਹੂੰ
ਪਰਿਵਾਰ ਵੀ ਉਨਾ ਕੁ ਮੰਗਦਾ ਜਿੰਨੀ ਲੋੜ ਹੁੰਦੀ ਆ, ਵੱਧ ਲਾਲਚ ਨਹੀਂ ਕਰਦੇ।
ਹੂੰ
ਉਹ ਕਹਿੰਦੇ ਸਾਡਾ ਬਸ ਗਰੋਸਰੀ ਲੈ ਦਿਓ, ਗਰੋਸਰੀ ਲੈ ਤੀ ਜਾਂ ਇੱਕ ਦੋ ਆਈਟਮਾਂ ਬੱਚੀ ਨੂੰ ਨਾਲ ਜਾਣ ਵਾਸਤੇ ਦੇ ਦਿੰਦੇ ਹਾਂ ਆਪਾਂ, ਬੇਸਿਕ ਦਿੰਦੇ ਹਾਂ ਜੀ।
ਵੀਹ ਪੱਚੀ ਹਜ਼ਾਰ ਇੱਕ ਵਿਆਹ 'ਤੇ ਆ ਜਾਂਦਾ।
ਜੀ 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 ਹੈ। ਦੇਖੋ ਗੱਲ ਪੈਸੇ ਦੀ ਨਹੀਂ, ਗੱਲ ਤਾਂ ਆਪਾਂ ਉਹਨਾਂ ਨਾਲ ਨਾਲ ਖੜ੍ਹੇ ਹਾਂ ਵੀ ਜਿੱਥੇ ਉਹਨਾਂ ਨੂੰ ਜਿਸ ਤਰੀਕੇ ਦੀ ਮਦਦ ਦੀ ਲੋੜ ਆ ਤਾਂ ਉਹਨਾਂ ਨੂੰ ਪਤਾ ਵੀ ਸੈਫ ਜਥੇਬੰਦੀ ਕੰਮ ਕਰ ਰਹੀ ਆ, ਮਾਇਆ ਆਈ ਹੋਈ ਆ ਕੈਨੇਡਾ ਦੇ ਸਿੱਖਾਂ ਨੇ ਦਿੱਤੀ ਆ ਵੀ ਅਸੀਂ ਇਹ।
ਨਹੀਂ ਨਹੀਂ ਨਹੀਂ, ਗੱਲ ਪੈਸੇ ਦੀ ਹੈ, ਸਾਨੂੰ ਤਾਂ ਪੈਸੇ ਦੀ ਆ ਕਿ ਪੈਸਾ ਠੀਕ ਥਾਂ 'ਤੇ ਲੱਗ ਰਿਹਾ, ਕਿੱਥੇ ਕਿੱਥੇ ਲੱਗ ਰਿਹਾ, ਇਸ ਕਰਕੇ ਪੈਸੇ ਦੀ ਗੱਲ ਜ਼ਰੂਰੀ ਆ।
ਹਾਂਜੀ
ਅੱਛਾ, ਸਾਡਾ ਜਿਹੜਾ ਇੱਕ ਆਪਣਾ ਬੰਦਾ ਰੱਖਿਆ ਹੋਇਆ ਤੁਹਾਡੇ 'ਤੇ ਚੈੱਕ ਰੱਖਣ ਲਈ, ਉਹ ਕੁਛ ਵੀਡੀਓ ਬਣਾ ਕੇ ਲਿਆਇਆ, ਕੁਝ ਮੱਝਾਂ ਖਰੀਦੀਆਂ ਗਈਆਂ, ਉਹਨੇ ਮੱਝਾਂ ਦੀਆਂ ਫੋਟੋਆਂ ਪਾਈਆਂ ਨੇ।
ਜੀ।
ਉਹ ਕਿੰਨੀਆਂ ਮੱਝਾਂ ਖਰੀਦੀਆਂ?
ਮੱਝਾਂ ਦੇ ਔਨ ਗੋਇੰਗ ਆ ਇਹ, ਜਿਵੇਂ ਜਿਵੇਂ ਜਿੱਥੇ ਜਿੱਥੇ ਲੋੜ ਪੈਂਦੀ ਆ ਉੱਥੇ ਦੇਈ ਜਾ ਰਹੇ। ਕਿਉਂਕਿ ਪਹਿਲਾਂ ਸੀਗਾ ਜਦੋਂ ਹੜ੍ਹ ਆਏ ਨੇ ਇੱਕਦਮ ਹੀ ਜਥੇਬੰਦੀਆਂ ਉੱਥੇ ਬਹੁਤ ਚਲੀਆਂ ਗਈਆਂ ਅਤੇ ਉਹ ਪਤਾ ਨਹੀਂ ਲੱਗਿਆ ਵੀ ਅਸੀਂ ਰਿਪੋਰਟ ਬਣਦੀ ਸੀ, ਸਰਵੇ ਕਰਦੇ ਸੀ, ਅਗਲੇ ਦਿਨ ਉੱਥੇ ਮੱਝ ਮਿਲ ਗਈ ਜੀ।
ਹੂੰ
ਅਤੇ ਅਸੀਂ ਕਿਹਾ ਕੋਈ ਨਾ, ਆਪੇ ਵੇਟ ਕਰ ਲੈਂਦੇ ਹਾਂ ਆਪਾਂ। ਹੁਣ ਜਦੋਂ ਸਾਰੇ ਲਗਭਗ ਜਥੇਬੰਦੀਆਂ ਥੋੜ੍ਹੀਆਂ ਰਹਿ ਗਈਆਂ ਉੱਥੇ ਗਿਣਤੀ ਦੀਆਂ, ਅਤੇ ਹੁਣ ਫਿਰ ਉਹ ਡਿਸਟਰੀਬਿਊਸ਼ਨ ਦਾ ਕੰਮ ਚੱਲ ਰਿਹਾ ਜਿੱਥੇ ਜਿੱਥੇ ਜਿਵੇਂ ਜਿਵੇਂ ਲੋੜ ਹੁੰਦੀ ਆ। ਫਿਲਹਾਲ ਜਿਹੜੀ ਮੇਰੀ top of my head I think ਦਸ ਬਾਰਾਂ ਤਾਂ ਇੱਕ ਇਲਾਕੇ 'ਚ ਦਿੱਤੀਆਂ ਗਈਆਂ ਹੁਣ ਕੀ ਇਹ ਜਿੱਥੇ ਤੁ ਜਦੋਂ ਤੁਹਾਡੀ ਟੀਮ ਗਈ ਸੀ ਨਾਲ ਉਸ ਦਿਨ, ਅਤੇ ਉਸ ਦਿਨ ਦਸ ਬਾਰਾਂ ਦਿੱਤੀਆਂ ਦਿੱਤੀਆਂ ਗਈਆਂ ਸੀ।
ਹੂੰ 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 ਹੂੰ
ਉਹ ਵੀ ਉਹ I think ਉਹ ਨੇ ਕੁਆਲਿਟੀ ਮੱਝਾਂ ਲੱਭ ਕੇ ਦਿੰਦੇ ਆ ਵੱਡੀਆਂ। ਆ ਹੁਣ ਆਪਾਂ ਰੇਡੀ ਰੇਡੀਓ 'ਤੇ ਆਪਾਂ ਦੱਸ ਦਿਖਾ ਨਹੀਂ ਸਕਦੇ ਹੈਗੇ, ਪਰ ਉਹ ਚੰਗੀਆਂ ਦੁੱਧ ਦੇਣ ਵਾਲੀਆਂ ਮੱਝਾਂ ਸੀਗੀਆਂ।
ਦੁੱਧ ਦੇਣ ਵਾਲੀਆਂ ਨਾ। ਕਿੰਨੇ ਦੀ ਆਉਂਦੀ ਜੀ ਮੱਝ ਇੱਕ ਦੁੱਧ ਦੇਣ ਵਾਲੀ?
ਤਕਰੀਬਨ ਸ ਸਵਾ ਲੱਖ ਰੁਪਏ ਦੀ ਇੱਕ ਮੱਝ ਆਉਂਦੀ ਆ ਜੀ।
ਅੱਛਾ, ਤਕਰੀਬਨ ਤਕਰੀਬਨ ਘੱਟ ਵੱਧ।
ਜੀ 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 ਜੀ।
ਤੇ ਘਰ ਕਿੰਨੇ ਬਣ ਰਹੇ ਆ?
ਘਰ ਜੀ ਆਪਾਂ ਪਿਛਲੀ ਵਾਰੀ ਗੱਲ ਕੀਤੀ ਸੀ ਅਤੇ ਇਸ ਟਾਈਮ ਚੌਦਾਂ ਕੰਸਟਰਕਸ਼ਨ ਪ੍ਰੋਜੈਕਟ ਚੱਲ ਰਹੇ ਨੇ।
ਜੀ। ਅੱਛਾ ਜੀ।
ਜਦੋਂ ਆਪਾਂ ਲਾਸਟ ਟਾਈਮ ਅਸੀਂ ਗੱਲ ਕੀਤੀ ਸੀ ਉਦੋਂ ਚਾਰ ਪੰਜ ਸ਼ੁਰੂ ਹੋਏ ਸੀਗੇ ਅਤੇ ਇਸ ਟਾਈਮ ਗਿਣਤੀ ਵੱਧ ਕੇ ਚੌਦਾਂ 'ਤੇ ਹੋ ਗਏ।
ਹੂੰ ਹੂੰ
ਉਹ 'ਚ ਦੋ ਗੁਰੂ ਘਰਾਂ ਦੀ ਕਾਰ ਸੇਵਾ ਚੱਲ ਰਹੀ ਆ ਅਤੇ ਦੋਨੇ ਪਿੰਡ ਫੱਤੇਵਾਲ 'ਚ ਹੀ ਨੇ ਇਹ, ਸੋਰੀ ਫਿਰੋਜ਼ਪੁਰ 'ਚ ਨੇ, ਜਿੱਥੇ ਬੰਨ੍ਹ ਟੁੱਟਿਆ ਸੀਗਾ ਫੱਤੇਵਾਲ ਦਾ।
ਹੂੰ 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 ਹੂੰ
ਅਤੇ ਬਾਕੀ ਤਿੰਨ ਘਰ ਇਹਦੇ 'ਚ ਸ਼ੁਰੂ ਹੋਣ ਲੱਗਿਆ ਜਿਹੜੇ ਕੱਲ੍ਹ ਮੰਡੇ ਸ਼ੁਰੂ ਹੋ ਜਾਣੇ ਆ।
ਹੂੰ ਹੂੰ
ਕਈਆਂ ਦੇ ਲੈਂਟਰ ਵੀ ਪੈ ਗਏ ਨੇ ਅਤੇ ਕੰਸਟਰਕਸ਼ਨ ਦਾ।
ਹੂੰ
ਹਾਂਜੀ
ਇੱਕ ਤਾਂ ਗੋਨੇ ਵਾਲੇ ਗੋਨੇ ਵਾਲਾ ਬਣ ਰਿਹਾ ਅੰਮ੍ਰਿਤਸਰ 'ਚ ਜਿਹੜਾ ਜ਼ਿਲ੍ਹੇ 'ਚ, ਸੁਰਿੰਦਰ ਸਿੰਘ ਤੇ ਬਾਵਾ ਸਿੰਘ ਦਾ
ਜੀ
ਔਨਗੋਇੰਗ ਕੰਮ ਚੱਲ ਰਿਹਾ, ਰੂਫ ਕਾਸਟਿੰਗ ਡਨ। ਓਕੇ। ਇੱਕ ਹੈ ਇਹਨਾਂ ਦਾ ਗੁਰਦਾਸਪੁਰ ਦੇ ਵਿੱਚ ਪੱਖੋ ਕੇ ਟਾਹਲੀ ਸਾਹਿਬ ਬਣ ਰਿਹਾ, ਬਲਵਿੰਦਰ ਕੌਰ ਸੁਪਤਨੀ ਸਰਦਾਰ ਗੁਰਵਿੰਦਰ ਸਿੰਘ ਦਾ ਘਰ ਆ ਜਿਹੜਾ, ਇਹਦੀ ਇਹਨਾਂ ਨੇ ਦੱਸਿਆ ਕਿ roof casting yet to be done, ਹਾਲੇ ਲੈਂਟਰ ਪੈਣਾ। ਤੇ ਫਿਰੋਜ਼ਪੁਰ ਦੇ ਵਿੱਚ ਆ ਆਲੇਵਾਲ, ਉੱਥੇ ਵੀ ਰੂਫ ਲੈਂਟਰ ਆ ਜਿਹੜਾ ਪਲੈਨਡ ਫਾਰ ਨਵੰਬਰ ਫੋਰਟੀਨਥ, ਚੌਦਾਂ ਤਰੀਕ ਨੂੰ ਪੈਣਾ।
ਜੀ।
ਤੇ ਇੱਕ ਮੇਰਾ ਖਿਆਲ ਆ ਸੁਨੀਤਾ ਰਾਣੀ ਦਾ ਬਣ ਰਿਹਾ ਘਰ ਰੱਤੇ ਵਾਲੀ ਭੈਣੀ ਫਾਜ਼ਿਲਕਾ 'ਚ। ਇਹ ਤਾਂ ਰਿਪੇਅਰ ਹੀ ਕੀਤਾ ਮੇਰਾ ਖਿਆਲ ਆ, ਇਹਦੇ 'ਚ ਘਰ ਨਹੀਂ ਬਣਾਇਆ, ਇਹ ਮੁਰੰਮਤ ਦਾ ਕੰਮ ਸੀਗਾ ਸਾਰਾ।
ਹਾਂਜੀ, ਅਤੇ ਖਾਸਾ ਟੁੱਟ ਭੱਜ ਹੋ ਗਈ ਸੀਗੀ, ਸਿਰਫ ਰਿਪੇਅਰ ਚੱਲ ਰਹੀ ਉੱਥੇ।
ਅੱਛਾ, ਲੁਧਿਆਣੇ 'ਚ ਇੱਕ ਨੂਰਪੁਰ ਬੇਟ ਦੇ ਵਿੱਚ ਰਣਜੀਤ ਕੌਰ ਜੀ ਦਾ ਜਿਹੜਾ ਮਕਾਨ ਆ, ਉਹਦੀ ਹਾਲੇ ਫਾਊਂਡੇਸ਼ਨ ਪਾਈ ਆ, ਨਿਉਆਂ ਭਰੀਆਂ ਨੇ ਹਾਲੇ, ਮਕਾਨ ਪੂਰਾ ਬਣਨਾ ਤੇ ਚਾਰ ਲੱਖ ਦਾ ਖਰਚਾ ਆਉਣਾ ਇਹਦੇ 'ਤੇ, ਐਸਟੀਮੇਟ ਆ ਜਿਹੜਾ ਪ੍ਰੋਜੈਕਟਡ।
ਜੀ ਜੀ। ਹਾਂਜੀ
ਜਿਹੜੇ ਬਾਕੀ ਦੇ ਘਰ ਨੇ ਉਹ ਵੀ ਚਾਰ ਵੀਹ, ਚਾਰ ਪੰਜਾਹ, ਚਾਰ ਲੱਖ ਦੇ ਕਰੀਬ ਆ, ਕਿਉਂਕਿ ਇਹਨਾਂ ਦੀ ਜਿਹੜਾ ਖੇਤਰਫਲ ਹੈ ਉਹ ਪੰਜ ਸੌ ਪੰਜਾਹ ਸਕੁਅਰ ਫੁੱਟ ਆ, ਕਿਸੇ ਦਾ ਸਾਢੇ ਛੇ ਸੌ ਸਕੁਅਰ ਫੁੱਟ ਆ। ਇਸ ਤਰ੍ਹਾਂ ਦੇ ਘਰ ਨੇ ਇਹ ਜਿਹੜੇ ਛੇ ਸੌ ਸਕੁਅਰ ਫੁੱਟ ਦੇ ਦੋ ਕਮਰਿਆਂ ਦੇ ਘਰ ਨੇ।
ਜੀ ਹਾਂਜੀ, ਦੋ ਕਮਰੇ ਹੁੰਦੇ ਆ, ਇੱਕ ਬੇਸਿਕ ਕਿਚਨ ਆ ਅਤੇ ਇੱਕ ਬਾਥਰੂਮ ਆ।
ਜਾਂ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ 'ਚ ਗੋਨੇ ਵਾਲਾ, ਉੱਥੇ ਕਾਫੀ ਘਰ, ਉੱਥੇ ਨੁਕਸਾਨ ਵੀ ਜ਼ਿਆਦਾ ਹੋ ਗਿਆ ਸੀ ਕਹਿੰਦੇ, ਅਤੇ ਤਿੰਨ ਘਰ ਉੱਥੇ ਬਣ ਰਹੇ ਆ ਗੋਨਿਆਣੇ ਦੇ ਵਿੱਚ ਹੀ।
ਅਤੇ ਹਾਂਜੀ ਹਾਂਜੀ, ਉਹ ਜਿਹੜੇ ਕੁਝ ਪਿੰਡ ਸੀਗੇ ਜਿੱਥੇ ਵੱਧ ਨੁਕਸਾਨ ਹੋਇਆ ਸੀ, ਉੱਥੇ ਵੱਧ ਘਰ ਬਣ ਰਹੇ ਨੇ। ਅਤੇ ਇਵੇਂ ਹੁਣ ਕਪੂਰਥਲੇ ਆ, ਹੁਣ ਘਰ ਸ਼ੁਰੂ ਹੋਣੇ ਆ ਸੋਮਵਾਰ ਨੂੰ, ਉੱਥੇ ਤਕਰੀਬਨ ਸੱਤ ਲੱਖ ਰੁਪਈਆ ਖਰਚਾ ਆਉਣਾ, ਕਿਉਂਕਿ ਉੱਥੇ ਰੇਤਾ ਇੰਨਾ ਆ ਗਿਆ ਸੀ ਪਹਿਲਾਂ, ਹੁਣ ਰੇਤਾ ਤਿੰਨ ਤਿੰਨ ਫੁੱਟ ਚੜ੍ਹਿਆ ਹੋਇਆ।
ਕਿਹੜਾ ਪਿੰਡ ਆ?
ਉਹ ਰਾਮਪੁਰ।
ਕਿਹਦਾ ਘਰ ਆ?
ਆ ਐਂਡ 'ਤੇ ਲਿਖਿਆ ਜੀ, ਬ ਬਲਜੀਤ ਸਿੰਘ son of Peshawar Singh, Baljinder Singh son of Peshawar Singh. ਇਹ ਮੈਂ ਤੁਹਾਨੂੰ ਦੱਸਿਆ ਸੀ ਨਾ, ਜਿਹੜੇ ਘਰ ਅੱਠ ਨੌ ਅੱਠ ਨੌ ਘਰ ਸੀ ਜਿਹਨਾਂ ਦਾ ਨਾਮੋ ਨਿਸ਼ਾਨ ਹੀ ਖਤਮ ਹੋ ਗਿਆ ਸੀ, ਸਿਰਫ ਕਿੱਕਰ ਦਿਖ ਰਹੀ ਸੀਗੀ ਵੀ ਹਾਂ ਕਿੱਕਰ ਦੇ ਕੋਲ ਘਰ ਸੀਗੇ ਨਾ।
ਅੱਛਾ ਅੱਛਾ। ਹੂੰ ਹੂੰ ਹੂੰ
ਸੋ ਉਹ ਹੁਣ ਉਹਨਾਂ ਵਾਸਤੇ ਪਿੰਡ 'ਚੋਂ ਜ਼ਮੀਨ ਅਲੋਟ ਕਰਤੀ ਪਿੰਡ ਵਾਲਿਆਂ ਨੇ, ਲੰਮਾ ਪ੍ਰੋਸੈਸ ਆ, ਕਈਆਂ ਨੂੰ ਜ਼ਮੀਨ ਮਿਲ ਗਈ ਆ ਤਾਂ ਉੱਥੇ ਨਾਲ ਦੀ ਨਾਲ ਸ਼ੁਰੂ ਕਰੀ ਜਾ ਰਹੇ ਆ।
ਹੂੰ ਹੂੰ ਹੂੰ
ਉੱਥੇ ਫਿਰ ਸੈ ਸਾਰੇ ਹੁਣ ਸੈਂਡ ਆ ਗਿਆ ਵਾ, ਹੁਣ ਉਹ ਸੈਂਡ ਚੱਕ ਕੇ ਥੱਲੇ ਫਾਊਂਡੇਸ਼ਨ ਦੀ ਫਾਊਂਡੇਸ਼ਨ ਹੀ ਛੇ ਫੁੱਟ ਡੀਪ ਹੋਣੀ ਆ, ਇਸ ਕਰਕੇ ਖਰਚੇ ਉੱਥੇ ਜ਼ਿਆਦਾ ਆ ਰਹੇ ਨੇ।
ਹੂੰ ਹੂੰ ਹੂੰ। ਅੱਛਾ, ਇੱਕ ਤਾਂ ਸਟੂਡੈਂਟਸ ਨੂੰ ਤੁਸੀਂ ਬਸਤੇ ਲੈ ਕੇ ਦਿੱਤੇ ਆ, ਕਿਤਾਬਾਂ ਅਤੇ ਹੋਰ ਕਾਪੀਆਂ, ਜਿਮੈਟਰੀ ਬਾਕਸ, ਇੱਕ ਮੱਝਾਂ ਲੈ ਕੇ ਦਿੱਤੀਆਂ ਬਾਰਾਂ ਬਾਰਾਂ ਦੇ ਕਰੀਬ।
ਉਹ ਜਿਹੜੇ ਜਿਸ ਦਿਨ ਤੁਸੀਂ ਆਪਾਂ ਤੁਹਾਡੇ ਕੈਮਰਾਮੈਨ ਗਏ ਸੀ ਉਸ ਦਿਨ ਦੀ ਗੱਲ ਆ।
ਹਾਂ, ਅਤੇ ਇੱਕ ਆਹ ਜਿਹੜੇ ਘਰ ਬਣ ਰਹੇ ਨੇ,
ਹਾਂਜੀ, ਇਹ ਪਿਛਲੇ ਮਹੀਨੇ ਦੀ ਅਪਡੇਟਾਂ ਨੇ ਆਪਣੀਆਂ।
ਮੇਰਾ ਖਿਆਲ ਇਹੀ ਵੱਡਾ ਖਰਚਾ ਜਿਹੜਾ ਘਰ ਬਣਾਉਣ ਵਾਲਾ।
ਘਰ ਬਣਾਉਣ ਦਾ ਖਰਚਾ ਸਭ ਤੋਂ ਵੱਡਾ ਜੀ ਆਪਣਾ, ਤਕਰੀਬਨ ਦੋ ਕਰੋੜ ਰੁਪਈਆ ਮਿੱਥਿਆ ਗਿਆ ਸੀ ਆਪਣਾ ਚਾਲੀ ਘਰਾਂ ਵਾਸਤੇ।
ਬਾਕੀ ਘਰ ਸਾਰੇ ਚਾਰ ਚਾਰ ਲੱਖ ਦੇ ਬਣੇ ਆ। ਆਹ ਇੱਕ ਕਪੂਰਥਲੇ ਵਾਲਾ ਘਰ ਆ ਜਿਹੜਾ ਬਲਜੀਤ ਸਿੰਘ ਦਾ ਅਤੇ ਪਿਸ਼ਾਵਰ ਸਿੰਘ ਦਾ, ਇਹਦੇ 'ਤੇ ਛੇ ਲੱਖ ਪਝੱਤਰ ਹਜ਼ਾਰ ਡਾਲਰ ਲੱਗ ਗਿਆ ਰੁਪਈਆ।
ਹਾਂਜੀ, ਇਹਨਾਂ 'ਤੇ ਜੀ, ਕਿਉਂਕਿ ਇੱਥੇ ਹੋਈ ਆ ਸੈਂਡ ਤਿੰਨ ਤਿੰਨ ਫੁੱਟ ਰੇਤਾ ਆ ਗਿਆ ਹੈ ਨਾ, ਅਤੇ ਉੱਥੇ ਛੇ ਛੇ ਫੁੱਟ ਦੀ ਫਾਊਂਡੇਸ਼ਨ ਪੈਣੀ ਹੈ, ਸੱਤ ਫੁੱਟ ਦੀ ਫਾਊਂਡੇਸ਼ਨ, ਅਤੇ ਉਹ 'ਤੇ ਖਰਚਾ ਬਹੁਤ ਆਉਣਾ।
ਹਟਾਈ ਹੈ ਜਿੱਥੋਂ। ਹੂੰ ਹੂੰ
ਫਿਰ ਉੱਪਰ ਵਿੰਡੋਆਂ ਕੋਲ ਵੀ ਲੈਂਟਰ ਇੱਕ ਹੋਰ ਪੈਣਾ ਐਕਸਟਰਾ, ਕਿਉਂਕਿ ਉਹ ਸਾਰਾ ਸੈਂਡ 'ਚ ਘਰ ਬਣ ਰਿਹਾ। ਸਿਵਲ ਇੰਜੀਨੀਅਰਸ ਗਏ ਨੇ, ਉਹਨਾਂ ਨੇ ਮੁਆਇਨਾ ਕੀਤਾ।
ਹੂੰ ਹੂੰ ਅਤੇ ਹੁਣ ਸਿਆਲ ਆ ਗਿਆ, ਉਹਦੇ ਲਈ ਕੋਈ ਪ੍ਰਬੰਧ ਕੀਤਾ ਉਹਨਾਂ ਦਾ, ਲੋਕਾਂ ਦਾ?
ਹਾਂਜੀ, ਉਹ ਪਿੰਡ ਵਾਲੇ ਕਰ ਰਹੇ ਨੇ ਜੀ, ਪਿੰਡ 'ਚੋਂ ਬਹੁਤ ਸਹਿਯੋਗ ਮਿਲਦਾ, ਆਸੇ ਪਾਸੇ ਲੋਕ ਉਹ ਟੇਕ ਕੇਅਰ ਕਰ ਰਹੇ ਨੇ, ਅਤੇ ਆਪਾਂ ਵੀ ਨਾਲ ਨਾਲ ਹੈਗੇ ਹਾਂ, ਜਿੱਥੇ ਕਿਤੇ ਲੋੜ ਹੈਗੀ ਆ ਤਾਂ ਪਰਿਵਾਰ ਨੂੰ ਸਮਾਨ ਦੇ ਰਹੇ ਹਾਂ।
ਹੂੰ ਹੂੰ।
ਹਾਂਜੀ,
ਤੁਸੀਂ ਉਹਨਾਂ ਨੂੰ ਕੋਈ ਰਜਾਈਆਂ, ਕਿਉਂਕਿ ਉਹਨਾਂ ਦੇ ਬਿਸਤਰੇ ਬੁਸਤਰੇ ਸਾਰੇ ਰੁੜ ਗਏ ਸੀ।
ਸਭ ਰੁੜ ਗਏ ਜੀ, ਸਭ ਰੁੜ ਗਏ। ਅਤੇ ਅਸੀਂ ਹਮੇਸ਼ਾ ਸਾਰੀ ਟੀਮਾਂ ਸਾਰੇ ਲੋਕਾਂ ਵਾਸਤੇ ਅਵੇਲੇਬਲ ਹਾਂ, ਕਿਉਂਕਿ ਹੁਣ ਹੁਣ ਜਥੇਬੰਦੀਆਂ ਉੱਥੇ ਘੱਟ ਗਈਆਂ, ਕੋਈ ਰੁਝਾਨ ਘੱਟ ਗਿਆ, ਲੋਕ ਭੁੱਲ ਭੁੱਲ ਗਏ ਨੇ। ਅਤੇ ਹੁਣ ਸਾਡੇ ਜਿਹੜੇ ਸਾਇੰਸ ਸੂਨ ਲੱਗੇ ਹੁੰਦੇ ਕਿਸੇ ਪਾਸੇ, ਉੱਥੋਂ ਦੇਖ ਕੇ ਪਰਿਵਾਰ ਆਪ ਆਪ ਫੋਨ ਕਰਨ ਲੱਗ ਗਏ ਹੋਰ ਵੀ।
ਤੇ ਆਪਾਂ ਉੱਥੇ ਹਾਜ਼ਰ ਹੁੰਦੇ ਹਾਂ ਹਰ ਹਰ ਹਰ
ਅੱਛਾ, ਆਹ ਲਿਸਟ ਹੈ ਤੁਹਾਡੀ ਜਿਹੜੀ ਤੁਸੀਂ ਕੰਬਲ ਤੇ ਗਦੈਲੇ ਦਿੱਤੇ ਆ?
ਇਹ ਆਪਾਂ ਸ਼ੁਰੂ ਕਰ ਰਹੇ ਹਾਂ ਜੀ ਹੁਣ ਤੇਰਾਂ ਨਵੰਬਰ ਤੋਂ, ਕੱਲ੍ਹ ਤੋਂ ਸ਼ੁਰੂ ਹੋ ਜਾਣਾ।
ਇਹ ਹਾਲੇ ਖਰੀਦੇ ਹੀ ਆ, ਹੈਂ?
ਇਹ ਸਿਰਫ ਖਰੀਦੇ ਨੇ ਆਪਾਂ।
ਅੱਛਾ, ਹਾਲੇ ਡਿਸਟਰੀਬਿਊਟ ਨਹੀਂ ਹੋਏ।
ਹਾਂ, ਛੱਬੀ ਲੱਖ ਰੁਪਈਆ ਤੇ ਲਗਭਗ ਲੱਗਿਆ ਆਪਣਾ। ਅਤੇ ਇੱਥੇ ਇਹ ਵੀ ਦੱਸਦੀ, ਜਿੰਨਾ ਪੈਸਾ ਆਪਾਂ ਇਹ ਜਿਹੜਾ ਸਮਾਨ ਬਾਏ ਕਰ ਰਹੇ ਹਾਂ, ਇਹ ਸਾਰਾ ਲੋਕਲੀ ਬਾਏ ਕਰ ਰਹੇ ਹਾਂ। ਸੋ ਪੰਜਾਬ ਦੀ ਇਕੋਨਮੀ ਵਾਸਤੇ ਪੈਸੇ ਸਾਰੇ ਇਨਵੈਸਟ ਹੋ ਰਹੇ ਨੇ। ਸਰਦਾਰ ਸਾਹਿਬ ਦੀ ਦੁਕਾਨ ਲੁਧਿਆਣੇ ਵਿੱਚ ਆ ਅਤੇ ਇਹ ਆਈਕੀਆ ਦੇ ਸਾਊਥ ਏਸ਼ੀਆ ਦੇ ਨੰਬਰ ਵਨ ਸਪਲਾਇਰ ਨੇ। ਸੋ ਐਂ ਨਹੀਂ ਵੀ ਸਮਾਨ ਵੀ ਨੰਬਰ ਵਨ ਦੇ ਰਹੇ ਆ ਅਤੇ ਪੈਸੇ ਵੀ ਪੰਜਾਬ 'ਚ ਇਨਵੈਸਟ ਹੋ ਰਹੇ ਆ ਅਤੇ ਨਾਲ ਲੋੜਵੰਦਾਂ ਦੀ ਮਦਦ ਵੀ ਹੋ ਰਹੀ ਹੈ ਨਾ।
ਸੋ ਜਿਹੜੇ ਇਹ ਗਦੈਲੇ ਤੇ ਰਜਾਈਆਂ ਤੇ ਕੰਬਲ ਨੇ, ਇੱਕ ਤਾਂ ਗੁਰਦਾਸਪੁਰ ਹੱਜਪੁਰ ਜੱਟਾਂ ਪਚਵੰਜਾ ਬਿਸਤਰੇ ਉੱਥੇ ਨੇ।
ਨਹੀਂ, ਉਹ ਪਰਿਵਾਰ ਨੇ ਜੀ।
ਹਾਂ, ਅੱਛਾ, ਇਹ ਪਚਵੰਜਾ ਕੀ ਨੇ?
ਇਹ ਇਹ ਪਰਿਵਾਰਾਂ ਦੀ ਲਿਸਟ ਆ ਜੀ, ਕਿੰਨੇ ਪਿੰਡ ਵਿੱਚ ਪਰਿਵਾਰ ਨੇ ਜਿਹਨੂੰ ਦੇਣਾ ਸਮਾਨ ਆਪਾਂ। ਹੁਣ ਕਿਸੇ ਪਰਿਵਾਰ 'ਚ ਮਲਟੀਪਲ ਆਈਟਮਸ ਹੋਣਗੀਆਂ, ਕਿਸੇ 'ਚ ਸਿੰਗਲ ਵੀ ਹੋ ਸਕਦੀਆਂ।
ਅੱਛਾ, ਜਿੰਨੇ ਜੀ ਨੇ ਜਾਂ
ਜਿੰਨੇ ਘਰ ਦੇ ਜੀ ਨੇ। ਮੰਨ ਲਓ ਜੇ ਚਾਰ ਜੀ ਨੇ ਤਾਂ ਉਹਨਾਂ ਨੂੰ ਸਿਰਫ ਸਿੰਗਲ ਇੱਕ ਕੰਬਲ ਡਬਲ ਮਿਲੂਗਾ ਜਾਂ ਇੱਕ ਉਸ ਹਿਸਾਬ ਨਾਲ ਸਮਾਨ ਮਿਲੂਗਾ। ਜਿੱਥੇ ਮੈਂਬਰ ਚਾਰ ਤੋਂ ਵੱਧ ਗਏ ਨੇ, ਉੱਥੇ ਡਬਲ ਹੋ ਜਾਣਾ ਸਮਾਨ ਸਾਰਾ।
ਸਭ ਤੋਂ ਵੱਧ ਜਿਹੜੇ ਇਹ ਗਰਮ ਕੰਬਲ ਤੇ ਬਿਸਤਰੇ ਵਗੈਰਾ ਨੇ, ਨਵਾਂ ਟਾਂਡਾ ਗੁਰਦਾਸਪੁਰ 'ਚ ਆ, ਅੱਸੀ ਬਿਸਤਰੇ ਤੇ ਅੱਸੀ ਫੈਮਲੀਜ਼ ਨੂੰ ਉੱਥੇ ਬਿਸਤਰੇ, ਕੰਬਲ ਜਾਂ ਜਿਹੜੇ ਵੀ ਗੱਦੇ ਵਗੈਰਾ ਨੇ ਉਹ ਦਿੱਤੇ ਜਾਣੇ ਆ ਗਰਮ ਸਿਆਲ ਦੇ ਮਹੀਨੇ ਖਾਤਰ। ਜੇ ਕੋਈ ਨਵੇਂ ਟਾਂਡੇ ਦਾ ਇੱਥੇ ਰਹਿੰਦਾ ਤਾਂ ਉਹ ਦਰਿਆਫਤ ਕਰ ਸਕਦਾ ਆਪਦੇ ਪਿੰਡ ਗੁਰਦਾਸਪੁਰ। ਕੁਝ ਦਿਨਾਂ ਤੱਕ ਮੇਰਾ ਖਿਆਲ ਡਿਸਟ੍ਰੀਬਿਊਸ਼ਨ ਹੋ ਜਾਏਗੀ ਇਹ।
ਬਿਲਕੁਲ ਜੀ ਬਿਲਕੁਲ, ਕੱਲ੍ਹ ਤੋਂ ਸ਼ੁਰੂ ਹੋ ਜਾਣੀ ਆ।
ਕੱਲ੍ਹ ਤੋਂ ਸ਼ੁਰੂ ਹੋ ਜਾਣੀ ਆ। ਅਤੇ ਇਸੇ ਤਰੀਕੇ ਨਾਲ ਹੀ ਜਿਹੜੇ ਘਰ ਬਣ ਰਹੇ ਨੇ, ਕੋਈ ਵੀ ਅੰਮ੍ਰਿਤਸਰ ਦਾ ਗੋਨਿਆਣੇ ਦਾ ਰਹਿੰਦਾ, ਗੁਰਦਾਸਪੁਰ ਦਾ ਪੱਖੋ ਕੀ ਟਾਹਲੀ ਸਾਹਿਬ ਵਾਲਾ ਰਹਿੰਦਾ, ਉਹ ਆਪਣੇ ਪਿੰਡ ਫੋਨ ਕਰਕੇ ਐਟ ਰੈਂਡਮ ਪਤਾ ਕਰ ਸਕਦੇ ਆ ਵੀ ਇੱਥੇ ਜਿਹੜੀ ਸਿੱਖੀ ਅਵੇਅਰਨੈਸ ਵਾਲੇ ਬਣਾ ਰਹੇ ਨੇ ਘਰ, ਪਰ ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਵੀ ਅਸੀਂ ਪਾ ਦੇਣੀਆਂ ਨੇ। ਸਾਡੇ ਕੋਲ ਜਦੋਂ ਆ ਜਾਣੀਆਂ ਵੀਡੀਓ।
ਨਹੀਂ, ਠੀਕ ਹੈ ਜੀ।
ਉਹ ਭੇਜ ਦਿੰਦੇ ਨੇ, ਮੁਹਾਲੀ ਤੋਂ ਮੁੰਡਾ ਭੇਜ ਦਿੰਦਾ ਹੋਰ ਕਿੱਥੇ ਕਿੱਥੇ ਲੱਗ ਰਹੇ ਪੈਸੇ?
ਜੀ। ਬਸ ਜੀ, ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਲੰਮਾ ਪ੍ਰੋਜੈਕਟ ਆ ਅਤੇ ਆਪਾਂ ਹੁਣ ਹਰ ਮਹੀਨੇ ਹੀ ਇਹ ਕੰਮ ਚੱਲ ਰਹੇ ਨੇ। ਜਿਵੇਂ ਹੁਣ ਬੱਚਿਆਂ ਦੇ ਸਮਾਨ ਵੰਡੇ ਗਏ ਨੇ, ਹੁਣ ਆਹ ਵਿੰਟਰ ਡਿਸਟਰੀਬਿਊਸ਼ਨ ਆ ਗਈ। ਇਸ ਤੋਂ ਬਾਅਦ ਤੁਹਾਨੂੰ ਪਤਾ ਆਪਾਂ ਸਾਰੇ ਪੰਜਾਬ ਤੋਂ ਆਏ ਹਾਂ ਵੀ ਉੱਥੇ ਦਸੰਬਰ ਪੰਦਰਾਂ ਤੋਂ ਲੈ ਕੇ ਜਨਵਰੀ ਪੰਦਰਾਂ ਤੱਕ ਲਗਭਗ ਸਾਰਾ ਪੰਜਾਬ ਬੰਦ ਹੀ ਹੁੰਦਾ, ਕਿਉਂਕਿ ਧੁੰਦਾਂ ਇੰਨੀਆਂ ਪੈਂਦੀਆਂ, ਦਿਨ ਛੋਟੇ ਹੁੰਦੇ ਆ, ਉਦੋਂ ਬਹੁਤ ਲਿਮਟਿਡ ਕੰਮ ਹੋਣੇ ਆ। ਘਰਾਂ ਦੇ ਵੀ ਅਸੀਂ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਘਰ ਸ਼ੁਰੂ ਕੀਤੇ ਆਪਾਂ, ਜਿਹੜੇ ਲੈਂਟਰ ਲੂੰਟਰ ਪੈ ਗਏ ਨੇ ਉਹ ਚਲੋ ਨਿਬੜ ਜਾਣਗੇ, ਬੜੇ ਨਵੇਂ ਘਰ ਨੇ ਉਹ ਬੜੇ ਸਲੋਅ ਹੋਣਗੇ, ਹੁਣ ਟਾਈਮ ਵੱਧ ਜਾਂਦਾ ਵਾ।
ਤੇ ਫੂਡ ਦਾ ਉਹਨਾਂ ਦਾ ਕੀ ਇੰਤਜ਼ਾਮ ਆ? ਖਾਣਾ ਵਗੈਰਾ ਦਾ ਹੈ ਉਹਨਾਂ ਕੋਲ ਇੰਤਜ਼ਾਮ ਥੋੜ੍ਹਾ ਬਹੁਤ?
ਪਿੰਡਾਂ 'ਚੋਂ ਲੋਕ ਬਹੁਤ ਸਪੋਰਟ ਕਰ ਰਹੇ ਆ ਜੀ। ਹੁਣ ਮੰਨ ਲਓ ਆਹ ਕਪੂਰਥਲੇ ਦੀ ਗੱਲ ਲਾ ਲਈ, ਜਿੱਥੇ ਰੇਤਾ ਬਹੁਤ ਆਪਾਂ ਕਹਿੰਦੇ ਆਇਆ, ਅਤੇ ਉਹ ਪਰਿਵਾਰਾਂ ਕੋਲ ਕੁਛ ਵੀ ਨਹੀਂ ਸੀਗਾ। ਉਹ ਪਰਿਵਾਰ ਦੇ ਕੁਝ ਮੋਹਤਬਰ ਸੱਜਣ ਸਾਡੇ ਨਾਲ ਜੁੜੇ ਹੋਏ ਨੇ ਅਤੇ ਉਹ ਮਿਸਤਰੀ ਉਹਨਾਂ ਨੇ ਆਪ ਪ੍ਰੋਵਾਈਡ ਕੀਤਾ। ਕਹਿੰਦੇ ਭਾਅ ਜੀ ਮਿਸਤਰੀ ਦਾ ਖਰਚਾ ਅਸੀਂ ਆਪ ਦਿੰਦੇ ਹਾਂ, ਵੀ ਤੁਸੀਂ ਇੰਨਾ ਉੱਦਮ ਕਰ ਰਹੇ ਹੋ, ਬਾਕੀ ਸਾਰਾ ਖਰਚਾ ਤੁਸੀਂ ਕਰ ਰਹੇ ਹੋ। ਅਤੇ ਈਵਨ ਲੁੱਕ ਆਫਟਰ ਵੀ ਕਰ ਰਿਹਾ ਪ੍ਰੋਜੈਕਟਾਂ ਦੀ ਅਤੇ ਨਾਲ ਪਰਿਵਾਰਾਂ ਦੇ ਵੀ ਦੇਖ ਰਹੇ ਆ ਵੀ ਪਰਿਵਾਰ ਕਿੱਥੇ ਰਹਿਣੇ ਆ, ਪਰਿਵਾਰਾਂ ਨੂੰ ਜ਼ਮੀਨ ਆੜੀ ਜ਼ਮੀਨ ਵੀ ਆ ਪਰਿਵਾਰ ਨੂੰ ਪੰਚਾਇਤ ਨੇ ਦਿੱਤੀ ਆ।
ਲੋਕ ਸਹਿਯੋਗ ਦੇ ਰਹੇ ਆ।
ਸੋ ਸਾਰੀ ਕੋਆਰਡੀਨੇਸ਼ਨ ਹੋ ਰਹੀ ਆ। ਗਰਾਊਂਡ 'ਤੇ ਲੋਕ ਬਹੁਤ ਲੱਗੇ ਨੇ ਜਿਹੜੇ ਇਹ ਆਪ ਮੁਹਾਰਾ ਹੋ ਕੇ ਪਰਿਵਾਰਾਂ ਦੀ ਦੇਖਭਾਲ ਕਰ ਰਹੇ ਨੇ ਵੀ ਪਰਿਵਾਰਾਂ ਨੂੰ ਜ਼ਮੀਨ ਮਿਲ ਜਾਵੇ, ਜਿਹਦਾ ਹੁਣ ਸਾਰਾ ਕੁਝ ਖਤਮ ਹੀ ਹੋ ਗਿਆ। ਉਹਨਾਂ ਦੀ ਪਹਿਲੀ ਪ੍ਰਾਇਓਰਟੀ ਹੈਗੀ ਵੀ ਘਰ ਬਣਨ ਵਾਸਤੇ ਜ਼ਮੀਨ ਮਿਲ ਜਾਵੇ। ਸੈਕਿੰਡ ਪ੍ਰਾਇਓਰਟੀ ਹੋਣੀ ਜਿੱਦਾਂ ਜਿੰਨਾ ਉਹਨਾਂ ਕੋਲ ਲੈਂਡ ਸੀਗਾ ਆਪਦਾ ਖੇਤੀ ਵਾਸਤੇ, ਉਹਦੇ ਵਾਸਤੇ ਫਿਰ ਬਾਅਦ 'ਚ ਜੱਦੋ ਜਹਿਦ ਹੋਊਗਾ।
ਅਤੇ ਬਾਕੀ ਜਥੇਬੰਦੀਆਂ ਜਿਹੜੀਆਂ ਉੱਥੇ ਗਈਆਂ ਸੀ ਕੰਮ ਕਰਨ, ਉਹ ਤਕਰੀਬਨ ਤਕਰੀਬਨ ਆ ਗਈਆਂ ਜਿਹੜੀ ਬਾਹਰੋਂ ਗਈਆਂ ਹੋਈਆਂ ਸੀ?
ਇੱਦਾਂ ਹੀ ਹੁੰਦਾ ਭਾਈ ਸਾਹਿਬ ਨਾ, ਐਮਰਜੈਂਸੀ ਰਿਲੀਫ 'ਚ ਟੈਂਪਰੇਰੀ ਕੰਮ ਹੀ ਹੁੰਦੇ ਨੇ। ਆਪਾਂ ਕਿਉਂਕਿ ਜਥੇਬੰਦੀ ਪਹਿਲਾਂ ਤੋਂ ਹੀ ਲੌਂਗ ਟਰਮ ਡਿਵੈਲਪਮੈਂਟ ਦਾ ਕੰਮ ਕਰਦੇ ਆ ਨਾ, ਮਤਲਬ ਐਜੂਕੇਸ਼ਨ 'ਤੇ ਜਿੱਥੇ ਕਰਦੇ ਜਾਂ ਆਪਾਂ ਡਿਵੈਲਪਮੈਂਟ ਦਾ ਕੰਮ ਸਿਕਲੀਗਰ ਸਿੱਖਾਂ ਦੀਆਂ ਬਸਤੀਆਂ ਜਿਸ ਜਿੱਥੇ ਜਾ ਕੇ ਬੈਠ ਗਏ, ਉੱਥੇ ਸੱਤ ਸੱਤ ਸਾਲ ਤੋਂ ਬੈਠੇ ਹਾਂ ਆਪਾਂ।
ਤੁਸੀਂ ਐਜੂਕੇਸ਼ਨ 'ਚ ਕਰਦੇ ਸੀ ਪਹਿਲਾਂ
ਪਾਸ਼ੋਰੀ ਪਿੰਡ ਮੱਧ ਪ੍ਰਦੇਸ਼ 'ਚ ਆ, ਹੈਦਰਾਬਾਦ ਦੇ ਵਿੱਚ ਪਿੰਡ ਨੇ, ਆਕਾਸ਼ ਨਗਰ ਹੈਗਾ ਇੰਦੌਰ ਦੇ ਵਿੱਚ, ਉੱਥੇ ਹਾਂਜੀ ਪੰਜ ਪੰਜ ਸਾਲ ਤੋਂ ਬੈਠੇ ਹਾਂ।
ਸਿਕਲੀਗਰਾਂ ਦੀ।
ਕੋਈ ਆਪਣਾ ਤਾਂ ਐਕਸਪੀਰੀਅੰਸ ਉਸ ਕੰਮ ਦਾ ਹੀ ਹੈ ਵੀ ਲੌਂਗ ਟਰਮ ਕੰਮ ਕਰਨਾ ਨਾ।
ਹੂੰ ਹੂੰ
ਸੋ ਇਵੇਂ ਸਮੇਂ ਸਮੇਂ 'ਤੇ ਆਪਾਂ ਆ ਕੇ ਸੰਗਤ ਨੂੰ ਅਪਡੇਟਾਂ ਦਿੰਦੇ ਰਵਾਂਗੇ ਵੀ ਕਿੱਥੇ ਕਿੱਥੇ ਕੀ ਕੀ ਹੋ ਰਿਹਾ।
ਸਾਨੂੰ ਤਾਂ ਪੰਜਾਬ ਦੀ ਗੱਲ ਦੱਸੋ, ਪੰਜਾਬ ਦੇ ਬਾਰੇ 'ਚ ਅਸੀਂ ਤਾਂ ਇੰਟਰਸਟਿਡ ਹਾਂ।
ਹਾਂ ਜੀ
ਪੰਜਾਬ 'ਚ ਜਿਹਨੂੰ ਜਿਹਨੂੰ ਵੀ ਮਦਦ ਪਹੁੰਚਦੀ ਹੈ, ਫਿਰ ਆਪਾਂ ਫਿਰ ਅਗਲੇ ਮਹੀਨੇ ਮੈਂ ਚਾਹੂੰਗਾ ਕਿ ਤੁਸੀਂ ਆ ਕੇ ਹੋਰ ਦੱਸਿਓ ਕਿਹਦਾ ਲੈਂਟਰ ਪੈ ਗਿਆ, ਕਿਹਦਾ ਨਹੀਂ ਪਿਆ, ਜਾਂ ਹੋਰ ਜਿਹੜੇ ਜਿਹੜੇ ਵੀ ਖਰਚੇ ਹੁੰਦੇ ਆ ਉਹਦਾ ਬਾਕਾਇਦਾ ਤੌਰ 'ਤੇ ਹਿਸਾਬ ਦਿੰਦੇ ਰਹੋ।
ਜੀ
ਅਤੇ ਆਹ ਸ਼ੀਟਸ ਜਿਹੜੀਆਂ ਨੇ ਬਾਕਾਇਦਾ ਤੌਰ 'ਤੇ ਟੋਟਲ ਖਰਚੇ ਦੀਆਂ ਮੇਰੇ ਖਿਆਲ ਤੁਸੀਂ ਦੇ ਹੀ ਰਹੇ ਹੋ ਸਾਡੇ ਪ੍ਰੈਜ਼ੀਡੈਂਟ ਸਾਹਿਬ ਨੂੰ।
ਹਾਂਜੀ ਹਾਂਜੀ ਕੁਲਵਿੰਦਰ ਸਿੰਘ ਨਾਲ ਗੱਲ ਹੁੰਦੀ ਰਹਿੰਦੀ ਆ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਭਾਈ ਸਾਹਿਬ ਜੀ।
Thank you.